ਅਜਨਾਲਾ ਸ਼ਹਿਰ ਅੰਦਰ ਉਸ ਵੇਲੇ ਸੰਸਨੀ ਫੈਲ ਗਈ ਜਦ देर रात ਇੱਕ ਮੈਡੀਕਲ ਸਟੋਰ ਦੇ ਮਾਲਕ ਨੂੰ ਦੋ ਨਕਾਬਪੋਸ਼ ਵਿਅਕਤੀਆਂ ਵੱਲੋਂ ਸ਼ਰੀਆਮ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਮ੍ਰਿਤਕ ਕਰਨਜੀਤ ਸਿੰਘ ਦੇਰ ਰਾਤ ਆਪਣੇ ਮੈਡੀਕਲ ਸਟੋਰ ਤੋਂ ਘਰ ਵਾਪਸ ਜਾ ਰਿਹਾ ਸੀ ਜਿਸ ਦੌਰਾਨ ਰਸਤੇ 'ਚ ਬਦਮਾਸ਼ਾਂ ਵੱਲੋਂ ਸ਼ਰੀਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ ਉੱਥੇ ਹੀ ਘਟਨਾ ਸਬੰਧੀ ਪਤਾ ਲੱਗਦੇ ਪੁਲਿਸ ਵੱਲੋਂ ਮੌਕੇ 'ਤੇ ਪਹੁੰਚ ਕੇ ਗੋਲੀਆਂ ਦੇ ਹੋਲ ਬ੍ਰਾਹਮਤ ਕਰ ਲਿੱਤੇ ਜਾਂਦੇ ਨੇ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਕਿਹੜਾ ਪਿੰਡ? ਮੇਰਾ ਨਾਂ ਕਰਮਜੀਤ ਸਿੰਘ ਪਿੰਡ ਸੂਰਾਪੁਰ। ਕੀ ਗੱਲਬਾਤ ਹੋਈ ਹੈ? ਕੱਲ ਬਾਦ ਰਜਾਨਾ ਦੀ ਤਰ੍ਹਾਂ ਆਪਣੀ ਦੁਕਾਨ ਤੋਂ ਆਉਂਦੇ ਗੁਜੇ ਪੀਰੇ ਨਾਲ ਕਲੀਨਿਕ ਆ ਤੇ ਉੱਥੋਂ ਹੁੰਦੇ ਹੀ ਅੱਗੇ ਵੀ 9:30 9:10 ਵਜ ਜਾਂਦੇ ਇਹ ਗਰਮੀਆਂ ਦੇ ਦਿਨਾਂ ਚ ਇਦਾਂ ਹੀ। ਤੇ ਰਾਤ ਵੀ ਕੋਈ 9:30 ਦੇ ਵਿੱਚ ਵਿੱਚ ਇੱਕ ਕੇਸ ਹੋਇਆ ਵਾ ਇਦਾਂ। ਜਿਸ ਤਰ੍ਹਾਂ ਕੋਈ ਅਣਪਛਾਤੇ ਦੋ ਲੜਕੇ ਆਣੇ ਕੋ ਗੋਲੀ ਚਲਾਈ ਹੈ ਲਾਗੇ। ਸੀਸੀਟੀਵੀ ਵੇਖਿਆ ਵਾ ਇਹ ਤੋਂ 1.5 ਕਿਲੋਮੀਟਰ ਅੱਗੇ ਬਾਰਦਾ ਤੋਂ ਮੂੰ ਟੱਕੇ ਨਜ਼ਰ ਆਉਂਦੇ ਆ ਚਲ ਬਾਕੀ ਕੁਐਰੀ ਚ ਲੰਡੀ ਵੇਖੋ ਕੀ ਬਣਦਾ ਉਹਨਾਂ ਦਾ ਕੋਈ ਰੰਜਿਸ਼ ਹੈਗੀ ਸੀ ਪਹਿਲਾਂ ਕੋਈ ਰੰਜਿਸ਼ ਕੇ ਨਾ ਰੰਜਿਸ਼ ਕੋਈ ਨਹੀਂ ਆ 8-10 ਮਹੀਨੇ ਪਹਿਲਾਂ 10 ਕੇ ਇਹ ਕਰਨੇਗੇ ਡੀਐਸਪੀ ਸਾਹਿਬ ਨੂੰ ਦਿੱਤੀ ਕੋਈ ਦਰਖਾਸਤ ਆਪਣੀ ਲਿਖ ਕੇ ਸ਼ਿਕਾਇਤ ਵੀ ਮੈਨੂੰ ਕੋਈ ਧਮਕੀ ਆਈ ਆ ਤੇ ਉਹ ਉਹਦੀ ਤੇ ਡੀਐਸਪੀ ਦੀ ਗੱਲ ਹੋਈ ਸਾਡੇ ਨਾਲ ਤੇ ਕੋਈ ਨਹੀਂ ਪਰਿਵਾਰ ਚ ਹੋਰ ਗੱਲ ਹੋਈ ਤੇ ਉਹਦੇ ਵਿੱਚ ਕੁਝ ਬਾਚਦੇ ਚੋ 50 ਹੀ ਸਭ ਕੁਝ ਬੜਾ ਵਧੀਆ ਚੱਲ ਰਿਹਾ ਹੈ। ਨਾ ਕਰੀ ਜਨੇ ਕੋਈ ਦੱਸਿਆ ਹੀ ਆ ਸਾਨੂੰ ਵੀ ਇਹੋ ਜੀ। ਹੋਣਾ ਰੱਬ ਜਾਣੇ ਇਹਦੇ ਦਿਲ 'ਚ ਕੀ ਹੋ ਤੇ ਹੁਣ ਇਹਦੀ ਫੋਨ ਤੋਂ ਡਿਟੇਲਾਂ ਦਾ ਪਤਾ ਲੱਗੇਗਾ। ਬਾਕੀ ਪ੍ਰਸ਼ਾਸਨ ਦੀ ਵਧੀਆ ਕਾਰਗੁਜ਼ਾਰੀ ਹੋਊਗੀ ਜੇ ਉਹ ਲੱਭ ਦੇਣਗੇ ਤੇ ਗੋਲੀਆਂ ਪਹਿਲਾਂ ਦੇ ਨੌ ਆਖਣੇ ਤੇ ਹੁਣ ਐਸਐਚਓ ਸਾਹਿਬ ਆਏ ਹੀ ਤੇ ਉਹ ਕਹਿੰਦੇ ਪੰਜ ਆ ਤੇ ਵੈਸੇ ਉਹਨਾਂ ਦੇ ਜਿਹੜੇ ਜ਼ਖਮ ਜਿਹਾ ਬਣ ਗਏ ਉਹਨਾਂ ਦੇ ਨਾਲ ਨੌ ਬਣ ਗਏ। ਚੱਲੀਆਂ ਪੰਜ ਆ ਗੋਕਣ ਫਰਮਣੀ ਪੂਰਾ ਖੋਲ ਪੰਜ ਬ੍ਰੰਮ ਦੇ ਅੱਜ ਕੀ ਮੰਗ ਕਰਦੇ ਜੀ ਮੰਗ ਇਹੋ ਹੀ ਆ ਵੀ ਜੇ ਤੇ ਨਾ ਨੱਥ ਪਈ ਫਿਰ ਤੇ ਹਰ ਘਰ ਚੀਤਮ ਕੀ ਆਇਆ ਕਰੂਗੀ ਰੋਜ਼ ਹੀ ਤੇ ਲੋਕਾਂ ਨੂੰ ਦੇਣੇ ਵੀ ਪੈਣਗੇ ਕਿਉਂਕਿ ਇਹਦਾ ਨਾਮ ਵਰਤ ਕੇ ਉਹਨਾਂ ਨੇ ਰਬਾਨਾ ਇਹਨਾਂ ਨਾਲ ਅਗਿਆਂ ਕਿ ਵਧੂਗਾ ਘੜੂ ਗਾੜੀ ਵੀ ਆਪਾਂ ਫਲਾਣੇ ਡਾਕਟਰ ਨੂੰ ਮੰਗੇ ਜੇ ਉਹ ਨਹੀਂ ਦਿੱਤੇ ਸਾਨੂੰ ਦੇਹੀ ਸ਼ੱਕ ਹੈ ਕੋਈ ਪੈਸਿਆਂ ਦੀ ਮੰਗ ਕਰਕੇ ਆ ਉਦਾਂ ਦੇ ਕਿਸੇ ਤਰ੍ਹਾਂ ਦਾ ਸਾਡਾ ਕੋਈ ਪਰਿਵਾਰਕ ਝਗੜਾ ਨਹੀਂ ਆ ਕੋਈ ਚਾਚੇ ਤਾਏ ਉਹਨਾਂ ਨੇ ਕਿਸੇ ਤਰ੍ਹਾਂ ਦਾ ਬੜਾ ਵਰੀਆ ਵਸਣ ਰਸਣ ਦੇ ਆਪਾਂ ਤੁਹਾਨੂੰ ਤੇ ਇਹੋ ਹੀ ਲੱਗਦਾ ਏਡਾ ਗੁੱਸਾ ਤੇ ਕੋਈ ਉਹੋ ਹੀ ਕੱਢ ਸਕਦਾ ਜੀ ਲੱਗਦਾ ਜਾਂਚ ਹੋਣੀ ਚਾਹੀਦੀ ਆਹ ਰਹੇ ਜੀ ਜ਼ਰੂਰ ਹੋਣੀ ਚਾਹੀਦੀ ਜੀ ਬਾਕੀ ਐਸਐਚਓ ਸਾਹਿਬ ਡੀਐਸਪੀ ਸਾਹਿਬ ਨੇ ਵੀ ਵਿਸ਼ਵਾਸ ਤੇ ਦਵਾਇਆ ਵੀ ਸ਼ਾਮ ਤੱਕ ਜਾਂ ਇੱਕ ਦਿਨ ਤੱਕ ਉਹ ਬੰਦੇ ਤੁਹਾਡੇ ਸਾਹਮਣੇ ਹੋਣਗੇ ਬਹੁਤ ਵਰੀਆ ਗੱਲ ਹੈ ਜੇ ਹੋਣਗੇ ਤੇ ਇਹਦੇ ਵਿੱਚ ਸਰਕਾਰ ਦੀ ਵੀ ਮਤਲਬ ਵਾ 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 ਜੇ ਨਹੀਂ ਆ ਤੇ ਫਿਰ ਸਾਡਾ ਸਰਕਾਰ ਤੋਂ ਵੀ ਯਕੀਨ ਉੱਠਦਾ ਮੈਡੀਕਲ ਸਟੋਰ ਮਾਰਕੀਟਾ ਗੋਲੀਆਂ ਮਾਰਕੀਟ ਤੇ ਜੇ ਤਰ੍ਹਾਂ ਜਿੰ ਸੰਘਿਆ ਤੁਹਾਨੂੰ ਆਰਐਮਪੀ ਡਾਕਟਰ ਦੀ ਇਥੇ ਸ਼ਾਪ ਕਰਦਾ ਵਾ ਕੋਈ ਵੀ ਰੱਡੇ ਦੇ ਉੱਤੇ ਰਾਤੀ 2:30 9 ਵਜੇ ਜਦੋਂ ਇਥੋਂ ਇਹ ਬੰਦ ਕਰਕੇ ਘਰ ਗਿਆ ਵਾ ਇਹਦੇ ਘਰ ਤੋਂ 500 ਕਿਲੋਮੀਟਰ ਦੂਰੀ ਦੇ ਉੱਤੇ ਕੋਈ ਦੋ ਅਣਪਛਾਤੇ ਵਿਅਕਤੀ ਜਿਹੜੇ ਆ ਜਿਨ੍ਹਾਂ ਨੇ ਪਰਨਿਆਂ ਨਾਲ ਆਪਣੇ ਫੇਸ ਟੱਕੇ ਹੋਏ ਸੀਗੇ ਉਹਨਾਂ ਨੇ ਇਹਦੇ ਤੇ ਗੋਲੀਆਂ ਚਲਾਈਆਂ ਜਿਸ ਦੇ ਨਾਲ ਇਹਦੀ ਡੈਥ ਹੋ ਗਈ ਅਸੀਂ ਤੁਰੰਤ ਮੌਕੇ ਤੇ ਆ ਗਏ ਸੀਗੇ ਇਹਦੀ ਡੈੱਡ ਬੋਡੀ ਨੂੰ ਇਹਨੂੰ ਪਹਿਲਾਂ ਜ਼ਖਮੀ ਹਾਲਤ ਚ ਅਸੀਂ ਲੈ ਕੇ ਤੇ ਇੱਥੇ ਗਏ ਸੀਗੇ ਸੀ ਜੋਂਹ ਹਸਪੀਟਲ ਉਹਨਾਂ ਨੇ ਕਿਹਾ ਵੀ ਆਈਵੀ ਵਾਈ ਲਾਜੋ ਫਿਰ ਅਸੀਂ ਉੱਥੇ ਨੂੰ ਆਈਵੀ ਵਾਈ ਖੜਿਆ ਤੇ ਉੱਥੇ ਡਾਕਟਰਾਂ ਨੇ ਇਹਨੂੰ ਬਰਾਉਡ ਡੈੱਡ ਦੇ ਦਿੱਤਾ ਤੇ ਰਾਤ ਦੀਆਂ ਜਿਹੜੀਆਂ ਅਸੀਂ ਇਹਦੀਆਂ ਟੈਕਨੀਕਲ ਤੌਰ ਤੇ ਵੀ ਤੇ ਹਰ ਪੱਖੋਂ ਹੀ ਜੜੀ ਇਹਦੀ ਆ ਟੀਮਾਂ ਲਾ ਕੇ ਤਫ਼ਤੀਸ਼ ਕਰ ਰਹੇ ਆ ਭੁਰਵੀ ਅਸੀਂ ਇਹੋ ਜਿਹੜਾ ਕੈਮਰੇ ਵਗੈਰਾ ਚੈੱਕ ਕਰ ਰਹੇ ਆ ਜਲਦੀ ਜਿਹੜੇ ਇਹਦੇ ਦੋਸ਼ੀ ਟਰੇਸ ਕਰਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਮੌਕੇ ਤੋਂ ਖੋਲ ਵੀ ਬਰਾਮਦ ਬਿਲਕੁਲ ਜੀ ਖੋਲ ਪੰਜ ਖੋਲ ਬਰਾਮਦ ਹੋਏ ਮੌਕੇ ਤੋਂ ਪਤਾ ਲੱਗਾ ਕਿਹੜੇ ਕਿਹੜੇ ਵੈਪਰ ਸੀ ਲਿਆ ਜਾ ਰਿਹਾ ਦੋ ਦੇਕਰੀ ਵੈਪਰ ਲੱਗਦਾ ਹੈ ਜਿਹੜੇ ਖੋਲਿਆ ਉਹਨਾਂ ਤੋਂ ਵੀ ਦੋ ਵੈਪਰ ਆ ਬਾਕੀ ਬੰਦਿਆਂ ਨੂੰ ਜਦੋਂ ਗ੍ਰਿਫਤਾਰ ਕਰਾਂਗੇ ਆਪੇ ਸਾਰੀ ਗੱਲ ਸਾਹਮਣੇ ਆ ਜਾਊਗੀ ਸ਼ੁਰੂਆਤੀ ਜਾਂਚ ਕੀ ਸਾਹਮਣੇ ਆਇਆ ਕਿਉਂਕਿ ਬਹੁਤ ਐਂਗਲ ਸਾਹਮਣੇ ਆ ਰਹੇ ਨੇ ਕਿ ਸਰੋਤੀ ਪਹਿਲਾਂ 1.5 ਸਾਲ ਪਹਿਲਾਂ ਆਈ ਸੀ ਜਾਂ ਪੁਰਾਣੀ ਰੰਜੀ ਸਾਰੇ ਕਿਹੜੇ ਐਂਗਲ ਤੋਂ ਜਾਂਚ ਕਰਦੇ ਆ ਹਰ ਇੱਕ ਐਂਗਲ ਤੋਂ ਜਾਂ ਦੋਸਤਿਆ ਦੱਸਣ ਵਾਲੇ ਉਹਨਾਂ ਕਿਹਾ ਵੀ ਇੱਕ ਸਿੰਗਲ ਕਾਲ ਆਈ ਸੀਗੀ ਪਤਾ ਨਹੀਂ ਉਹ ਬੰਦੇ ਨੇ ਆਪਣਾ ਨਾਮ ਨਹੀਂ ਕਿਸੀ ਦੱਸਿਆ ਕੌਣ ਬੋਲਦਾ ਹੈ ਤੇ ਜਦੋਂ ਇਹਨਾਂ ਨੇ ਦੱਸਿਆ ਗੋ ਕਿ ਅਸੀਂ ਇਹੋ ਜਿਹੇ ਇਨਸਾਨ ਨਹੀਂ ਹੈਗੇ ਇਹਨਾਂ ਨੇ ਸ਼ਕਤੀ ਨਾਲ ਗੋ ਗੱਲ ਕੀਤੀ ਉਸ ਤੋਂ ਬਾਅਦ ਉਹ ਬੰਦਾ ਫੋਨ ਬੰਦ ਕਰ ਗਿਆ ਉਸ ਤੋਂ ਬਾਅਦ ਕਦੀ ਵੀ ਕੋਈ ਜਿਹੜੀ ਇਹਨੂੰ ਕਾਲ ਨਹੀਂ ਆਈ ਤੇ 1.5 ਸਾਲ ਦਾ ਸਮਾਂ ਬੜਾ ਲੰਬਾ ਸਮਾਂ ਹੁੰਦਾ ਵਾ ਜੇ ਕੋਈ ਇਹੋ ਜੀ ਗੱਲਬਾਤ ਹੁੰਦੀ ਤਾਂ ਉਹ ਰੈਗੂਲਰ ਜਿਹੜੀਆਂ ਕਾਲਾਂ ਵੀ ਕਰਦੇ ਰੈਗੂਲਰ ਇਹਦਾ ਪਿੱਛਾ ਵੀ ਕਰਦੇ ਤੇ ਇਹ ਹਰ ਐਂਗਲ ਤੋਂ ਜਾਂਚ ਹੋ ਰਹੀ ਆ ਤੇ ਬਿਲਕੁਲ ਅ ਤੱਥਾਂ ਦੇ ਆਧਾਰ ਤੇ ਜਿਹੜਾ ਵਾ ਇਹਨੂੰ ਅਸੀਂ ਜਲਦੀ ਤੋਂ ਜਲਦੀ ਪ੍ਰੈਸ ਕਰਕੇ ਚਾਹੁੰਦੇ ਹਾਂ ਬਿਲਕੁਲ ਜੀ ਮੇਰੀ ਟੀਮ ਲੱਗੀ ਹੋਈ ਹੈ ਪੋਸਟਮਾਰਟ ਮਕਰਾਉਣ ਤੇ ਵੀ ਟੀਮ ਲੱਗੀ ਹੋਈ ਹੈ ਚਾਰ ਟੀਮਾਂ ਸਾਡੀਆਂ ਇਸ ਕੇਸ ਨੂੰ ਪ੍ਰੈਸ ਕਰਨ ਤੇ ਲੱਗੀਆਂ ਹੋਈਆਂ ਰਾਤ ਦੀ ਸਾਰੀ ਰਾਤ ਹੀ ਸਾਡੀ ਚੱਲਦੇ ਰਿਹਾ ਸੀ 1 ਮਿੰਟ ਵੀ ਨਹੀਂ ਸੁੱਤੇ ਤੇ ਹੁਣ ਵੀ ਸਵੇਰ ਦੇ ਅਸੀਂ ਅਸੀਂ ਕੰਮ ਕਰੀਏ